ਜੀ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਪਹਿਲਾਂ ਤਾਂ ਮਾਫੀ ਚਾਹੁੰਦੇ ਆ, ਸੱਤ ਅੱਠ ਦਿਨ ਹੋ ਗਏ ਵੀਡੀਓ ਨਹੀਂ ਪਈ ਕਿਸੇ ਕਾਰਨਾਂ ਕਰਕੇ, ਕਿਉਂਕਿ ਮਾਲ ਆਉਂਦਾ ਸੀ ਵਿਕ ਜਾਂਦਾ ਸੀ, ਆਉਂਦਾ ਸੀ ਵਿਕ ਜਾਂਦਾ ਸੀ, ਵੀਡੀਓ ਨਹੀਂ ਪਈ, ਤਾਂ ਇਸ ਗੱਲ ਦੀ ਮਾਫੀ ਚਾਹੁੰਦੇ ਸਾਰੇ ਹੀ ਮੇਰੇ ਭੈਣ ਭਰਾਵਾਂ ਤੋਂ। ਤੇ ਅਗਲੀ ਵਾਰ ਤੋਂ ਛੇਤੀ ਵੀਡੀਓ ਪਾਇਆ ਕਰਾਂਗੇ। ਵੀਡੀਓ ਪਾਉਣ ਦਾ ਰੀਜਨ ਇਹ ਹੁੰਦਾ ਬਾਈ ਜੀ, ਜਦੋਂ ਮਾਲ ਨਵਾਂ ਆਉਂਦਾ ਜਾਂ ਤਾਂ ਖੜ ਜੇ ਫਿਰ ਤਾਂ ਉਹ ਵੀਡੀਓ ਪੈ ਜਾਂਦੀ ਹੈ, ਨਹੀਂ ਵੀਡੀਓ 'ਚ ਦਿੱਕਤ ਆਉਂਦੀ ਹੈ। ਬਾਈ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਨਵੀਂ ਵੀਡੀਓ ਲੈ ਕੇ ਆਏ ਹਾਂ ਅੱਜ, ਜਿਹਦੇ ਵਿੱਚ ਕਾਟਨ ਦਾ ਮਾਲ ਦਿਖਾਵਾਂਗੇ, ਚਾਦਰਾਂ ਦਿਖਾਵਾਂਗੇ, ਹੋਲਸੇਲ ਦਾ ਰੇਟ ਦੱਸਾਂਗੇ ਬਾਈ ਜੀ। ਤੇ ਬਹੁਤ ਹੀ ਵਧੀਆ ਕੁਆਲਿਟੀ ਲੈ ਕੇ ਆਏ, ਜਿਹਦੇ ਵਿੱਚ ਏਕੇ ਟੈਕਸ ਤੇ ਸੰਕਰ ਵਰਗੇ ਕੁਆਲਿਟੀਆਂ ਆਪਣੇ ਕੋਲੇ ਬਾਈ ਜੀ। ਇੱਕ ਸਾਡੀ ਫੇਮਸ ਹੈ, ਮਤਲਬ ਚੀਜ਼ ਹੀ ਇਹ ਬਣਾਈ ਹੋਈ ਹੈ ਸਾਡੇ ਕੋਲ, ਜਿਹੜਾ ਮਾਲ ਵੇਚਦੇ ਆ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਮਾਲ ਕੰਪਨੀ ਦਾ, ਤੇ ਵਧੀਆ ਰੇਟ ਬਾਈ, ਵਾਜਬ ਰੇਟ ਤੇ ਵੇਚਦੇ ਆ ਆਪਾਂ। ਤੇ ਬਾਈ ਜੀ ਲੋਕੇਸ਼ਨ ਦੱਸ ਦਈਏ ਵੀਰ ਮੇਰੇ ਭੈਣ ਭਰਾਵਾਂ ਨੂੰ, ਜਿਹੜੀ ਲੋਕੇਸ਼ਨ ਹੈ ਬਾਈ ਜੀ ਆਪਣਾ ਇਹ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਤੇ ਜਿਹੜਾ ਇਹ ਪਿੰਡ ਹੈ ਵੀਰ ਜੀ maiser khana, ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿ ਗਿਆ ਜੀ maiser khana. ਤੇ ਉੱਥੇ ਆਪਣਾ ਇਹ Manjinder cloth house ਦਾ ਸ਼ੋਰੂਮ ਹੈ ਜੀ। ਬਹੁਤ ਵੱਡਾ ਬੋਰਡ ਲੱਗਿਆ ਬਾਈ ਜੀ ਆਪਣੀ ਦੁਕਾਨ ਦੇ ਉੱਤੇ, ਖੁੱਲੇ ਥਾਂ ਤੇ ਦੁਕਾਨ ਹੈ ਬਾਈ ਜੀ, ਡੇਰਾ ਬਾਬਾ ਪੰਜਾਬ ਦਾ ਧਰਮਸ਼ਾਲਾ ਨਜ਼ਦੀਕ ਹੈ। ਤੇ ਬਾਈ ਜੀ ਅੱਜ ਜਿਹੜੀ ਵੀਡੀਓ ਹੈ ਇਹ ਬਹੁਤ ਹੀ ਵਧੀਆ ਵੀਡੀਓ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਬਾਈ ਜੀ ਬਹੁਤ ਚੀਜ਼ਾਂ ਦਿਖਾਉਂਦੇ ਹਾਂ, ਆਪਾਂ ਇੱਕ ਚੀਜ਼ ਨਹੀਂ ਦਿਖਾਉਂਦੇ ਹੈਗੇ। ਇਹਦੇ ਵਿੱਚ ਪੰਦਰਾਂ ਚੌਦਾਂ ਪੰਦਰਾਂ ਮਿੰਟਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਬਹੁਤ ਕੁਝ ਮਿਲਦਾ ਹੈ। ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣ ਦਾ ਮਤਲਬ ਹੀ ਇਹ ਹੁੰਦਾ ਹੈ, ਉਹਦੀ ਕੁਆਲਿਟੀ ਚੈੱਕ ਕਰਿਆ ਕਰੋ, ਉਹਦਾ ਰੇਟ ਚੈੱਕ ਕਰਿਆ ਕਰੋ, ਫਿਰ ਉਹ ਕਨਫਰਮ ਕਰਿਆ ਕਰੋ ਰੇਟ ਦਾ ਵੀ ਕਿੰਨਾ ਕੁ ਫਰਕ ਆਪਣਾ। ਆਓ ਵੀਡੀਓ ਵੀਡੀਓ ਕਰਦੇ ਸਟਾਰਟ। ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਪਹਿਲਾਂ ਆਪਾਂ ਵੀਡੀਓ ਚਾਦਰਾਂ ਤੋਂ ਸਟਾਰਟ ਕਰਦੇ ਹਾਂ ਬਾਈ ਜੀ। ਆਪਣੇ ਕੋਲ ਚਾਦਰਾਂ ਆਈਆਂ ਡਬਲ ਬੈੱਡ ਦੀਆਂ ਚਾਦਰਾਂ ਬਾਈ ਜੀ, ਕਾਟਨ ਦੀਆਂ। ਪਹਿਲਾਂ ਵੀ ਆਪਾਂ ਬਹੁਤ ਚਿਰ ਤੋਂ ਵੇਚ ਰਹੇ ਹਾਂ ਬਾਈ ਚਾਦਰਾਂ ਦਾ, ਬਹੁਤ ਚਿਰ ਤੋਂ ਵੇਚਦੇ ਹਾਂ ਆਪਾਂ। ਤੇ ਮਾਲ ਨਵਾਂ ਆਇਆ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਮਾਲ ਹੈ ਇਹ। ਇਹ ਕਾਟਨ ਹੈ, ਬਗੈਰ ਬਗੈਰ ਲਾਸਟ ਤੋਂ ਚਾਦਰ ਹੈ ਬਾਈ ਜੀ, ਪਿਓਰ ਕਾਟਨ ਦਾ ਮਾਲ ਹੈ। ਦੇਖੋ ਬਾਈ ਜੀ ਕੁਆਲਿਟੀ ਚੈੱਕ ਕਰੋ, ਦੇਖੋ ਬਾਈ ਪੂਰੀ ਵਧੀਆ ਕਾਟਨ ਦਾ ਮਾਲ ਆ ਬਾਈ ਜੀ, ਪੂਰਾ ਵਧੀਆ ਟੌਪ ਤੇ ਕੱਪੜਾ ਹੈ, ਕੋਈ ਇਹਦਾ ਰੰਗ ਨਹੀਂ ਫੇਟ ਹੁੰਦਾ ਬਾਈ ਜੀ। ਇੱਕ ਤਾਂ ਆਮ ਸਾਦੀ ਚਾਦਰ ਹੁੰਦੀ ਹੈ ਬਾਈ ਜੀ, ਉਹਦਾ ਰੰਗ ਫੇਟ ਹੋ ਜਾਂਦਾ, ਜਦੋਂ ਤੁਸੀਂ ਧੋਵੋਗੇ ਰੰਗ ਫੇਟ ਹੋ ਜੂ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਕੋਈ ਇਹਦਾ ਰੰਗ ਫੇਟ ਨਹੀਂ ਹੁੰਦਾ ਬਾਈ ਜੀ। ਇਹ ਕੋਈ ਅੰਡਰ ਸਾਈਜ਼ ਨਹੀਂ ਬਾਈ ਜੀ, ਸਾਈਜ਼ ਇਹਦਾ ਫੁੱਲ ਆ, ਜਿੰਨਾ ਬਾਈ ਜੀ ਬੈੱਡ ਦਾ ਹੁੰਦਾ ਚਾਰ ਸਪੇਰੋਂ ਦੱਬ ਕੇ ਬਾਈ ਜੀ ਫੁੱਲ ਸਾਈਜ਼ ਦੀ ਚਾਦਰ ਹੈ ਬਾਈ, ਸਪੈਸ਼ਲ ਬਣਵਾਈ ਆ ਆਪ, ਪਿਓਰ ਕਾਟਨ ਤੇ ਹੈ। ਨਾਲ ਵੀਰ ਜੀ ਦੋ ਪਿੱਲੋ ਦਿੱਤੇ ਨਾ, ਜਿਹਦੇ ਵਿੱਚ ਬਾਈ ਜੀ ਜਿੱਪ ਲੱਗੀ ਹੋਈ ਹੈ, ਬਕਾਇਦਾ ਜਿੱਪ ਲੱਗੀ ਹੋਈ ਹੈ ਵਧੀਆ। ਨਾਲ ਦੋ ਪਿੱਲੋ ਹੈ, ਜਿਹਦੇ ਵਿੱਚ ਬਾਈ ਜੀ ਬਹੁਤ ਹੀ ਵਧੀਆ ਰੰਗ ਡਿਜ਼ਾਈਨ ਤੇ ਬਹੁਤ ਹੀ ਵਧੀਆ ਕੱਪੜਾ ਲਵਾਇਆ ਬਾਈ ਜੀ ਆਪਾਂ ਸਪੈਸ਼ਲ ਜਮਾ।
ਇੱਕ ਤੁਹਾਨੂੰ ਬਾਈ ਜੀ ਖੋਲ ਕੇ ਹੋਰ ਦਿਖਾਉਣੇ ਆ, ਬਾਹਲੀਆਂ ਤਾਂ ਚਲੋ ਨਹੀਂ ਦਿਖਾ ਸਕਦੇ ਬਾਈ ਜੀ, ਇੱਕ ਦਿਖਾਉਣਾ ਤੁਹਾਨੂੰ ਖੋਲ ਕੇ ਹੋਰ। ਬਾਈ ਜੀ ਚਾਦਰ ਦੀ ਫੁੱਲ ਜ਼ਿੰਮੇਵਾਰੀ ਹੈ ਆਪਣੀ। ਚਾਦਰ ਕਿਹੜਾ ਲੈ ਕੇ ਜਾਓ ਤੁਸੀਂ, ਇਹਦਾ ਕੋਈ ਰੰਗ ਫੇਟ ਨਹੀਂ ਹੁੰਦਾ। ਦੇਖੋ ਬਾਈ ਜੀ ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਜਿਹੜਾ ਕੱਪੜਾ ਬਾਈ ਜੀ, ਕੱਪੜਾ ਬਹੁਤ ਹੀ ਵਧੀਆ ਸ਼ਾਨਦਾਰ ਕੱਪੜਾ ਲੱਗਿਆ ਹੋਇਆ, ਗਰਮੀਆਂ ਵਾਲਾ ਕੱਪੜਾ ਹੈ, ਕਾਟਨ ਪਿਓਰ, ਵਧੀਆ ਕੁਆਲਿਟੀ ਹੈ, ਇੱਕ ਨੰਬਰ ਦੀ ਕੁਆਲਿਟੀ ਹੈ। ਜਿਹਦੇ ਵਿੱਚ ਨਾਲ ਬਾਈ ਜੀ ਦੋ ਪਿੱਲੋ ਦਿੰਨੇ ਆ, ਉੱਤੇ ਜਿੱਪ ਲੱਗੀ ਹੁੰਦੀ ਹੈ ਬਾਈ ਜੀ, ਕੁਆਲਿਟੀ ਇੱਕ ਨੰਬਰ ਹੈ ਬਾਈ ਜੀ। ਇਹਦਾ ਜਿਹੜਾ ਰੇਟ ਹੈ, ਕੱਲੀ ਕੱਲੀ ਰੇਟ ਦਾ, ਕੱਲੀ ਕੱਲੀ ਚਾਦਰ ਦਾ ਜਿਹੜਾ ਰੇਟ ਹੈ, ਇਹ ਢਾਈ ਸੌ ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰੀ ਵਾਸਤੇ ਲਊਗਾ, ਉਹਨੂੰ ਬਾਈ ਜੀ ਲੈਸ ਲਾਵਾਂਗੇ ਆਪਾਂ। ਜਿੰਨੀ ਮਰਜ਼ੀ ਲੈ ਲਓ ਬਾਈ ਜੀ, ਪੰਜ, ਦਸ, ਪੰਦਰਾਂ, ਜਿੰਨੀਆਂ ਮਰਜ਼ੀ। ਆਪਣੇ ਕੋਲ ਤੁਹਾਨੂੰ ਇਹ ਵੀ ਦੱਸ ਦਈਏ ਬਾਈ ਜੀ, ਆਪਣਾ ਜਿਹੜਾ ਕੰਮ ਹੈ ਹੋਲਸੇਲ ਦਾ ਕੰਮ ਹੈ ਬਾਈ ਜੀ। ਜਿੰਨੀ ਕੁਆਂਟੀਟੀ 'ਚ ਬੰਦਾ ਵੱਧ ਮਾਲ ਚੱਕੂਗਾ ਤਾਂ ਓਨੇ ਹੀ ਲੈਸ ਲੱਗੂਗਾ ਬਾਈ ਜੀ। ਜੇ ਕੋਈ ਇਹ ਚੀਜ਼ ਵੱਧ ਲੈ ਜੂਗਾ, ਉਦੋਂ ਥੱਲੇ ਤੁਰਿਆ ਆਊਗਾ ਬਾਈ ਜੀ। ਇਹਦੇ ਵਿੱਚ ਬਹੁਤ ਹੀ ਡਿਜ਼ਾਈਨ ਹੈ ਬਾਈ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਦਸ, ਵੀਹ, ਪੱਚੀ, ਜਿੰਨੀ ਲੋੜ ਹੈ ਉਨੀ ਲੈ ਜਾਓ ਬਾਈ ਜੀ। ਦੂਜੀ ਚਾਦਰ ਆਪਾਂ ਦਿਖਾਉਣੇ ਆ ਲਾਸਟ ਵਾਲੀ। ਆਹ ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਇਹਦੇ ਚ ਕਿੰਨੇ ਸੋਹਣੇ ਡਿਜ਼ਾਈਨ ਦੇਖੋ ਬਾਈ ਜੀ। ਦੇਖੋ ਡਿਜ਼ਾਈਨ ਬਾਈ ਜੀ, ਇਹ ਆਹ ਡਿਜ਼ਾਈਨ ਦੇਖੋ ਬਾਈ ਜੀ। ਇਹਦੇ ਵਿੱਚ ਬਾਈ ਜੀ ਲਾਸਟਿਕ ਲੱਗੀ ਹੋਈ ਆ, ਤੁਹਾਨੂੰ ਖੋਲ ਕੇ ਵੀ ਦਿਖਾਉਣੇ ਆ। ਤੇ ਡਿਜ਼ਾਈਨ ਚੈੱਕ ਕਰੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨ ਆ ਬਾਈ ਜੀ। ਦੇਖੋ, ਜਿੰਨੀ ਲੋੜ ਆ ਬਾਈ ਜੀ ਉਨੀ ਲੈ ਸਕਦਾ ਚਾਦਰ, ਕੋਈ ਬੰਦਸ਼ ਨਹੀਂ ਹੈ। ਦੋ, ਚਾਰ, ਛੇ ਜਿੰਨੀਆਂ ਲੋੜ ਆ ਬਾਈ ਜੀ ਉਹਨਾਂ ਲੈ ਲਓ। ਤੇ ਡਿਜ਼ਾਈਨ ਆਪਣੇ ਕੋਲ ਦਸ ਕੁ ਡਿਜ਼ਾਈਨ ਹੈਗੇ ਵੀਰ ਜੀ ਇਹਦੇ ਚੋਂ। ਆਹ ਦੇਖੋ, ਆਹ ਡਿਜ਼ਾਈਨ ਫੇਮਸ ਹੈ ਬਾਈ ਜੀ, ਬਹੁਤ ਹੀ ਜ਼ਿਆਦਾ ਵਧੀਆ ਡਿਜ਼ਾਈਨ ਹੈਗੇ ਇਹ। ਆਹ ਦੇਖੋ ਬਾਈ ਜੀ, ਇੱਕ ਚਾਦਰ ਬਾਈ ਜੀ ਤੁਹਾਨੂੰ ਖੋਲ ਕੇ ਦਿਖਾਉਣੇ ਆ। ਇਹ ਚਾਦਰ ਬਾਈ ਜੀ ਲਾਸਟਿਕ ਵਾਲੀ ਚਾਦਰ ਆ। ਕੱਪੜਾ ਬਾਈ ਜੀ ਕਾਟਨ ਦਾ ਗੀਜ਼ਾ ਦਾ ਲਵਾਉਣੇ ਆ, ਬਹੁਤ ਹੀ ਵਧੀਆ ਆਪ ਤਿਆਰ ਕਰਵਾਉਣੇ ਇਹ। ਇਹ ਚੈੱਕ ਕਰੋ, ਲਓ ਬਾਈ ਜੀ। ਬਾਈ ਜੀ ਕੁਆਲਿਟੀ ਕਾਹਦੀਆਂ ਜਮਾਂ ਸਿਉਣੇ ਵਰਗਾ ਮਾਲ ਆ ਬਾਈ ਜੀ, ਸਿਉਣੇ ਵਰਗਾ। ਇਹ ਬਾਈ ਜੀ ਇੱਕ ਦੀ ਇੰਨੀ ਗਾਰੰਟੀ ਦਿੰਨੇ ਆਪਾਂ, ਗਰਮ ਪਾਣੀ ਚ ਪਾਓ, ਠੰਡੇ ਚ ਪਾਓ ਬਾਈ ਜੀ, ਇਹਦੇ ਇਹਦਾ ਰੰਗ ਫਿੱਟ ਜੇ, ਇਹਦੇ ਤੇ ਬੁਰ ਆ ਜੇ ਬਾਈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਆਹ ਲਾਸਟਿਕ ਲੱਗੀ ਹੁੰਦੀ ਆ ਬਾਈ ਜੀ, ਦੇਖੋ ਲਾਸਟਿਕ ਲੱਗੀ ਆ ਚਾਰ ਚੁਫੇਰੇ। ਇਹ ਬਾਈ ਜੀ ਅੰਡਰ ਸਾਈਜ਼ ਨਹੀਂ, ਫੁੱਲ ਸਾਈਜ਼ ਹੈ। ਕਈ ਵਾਰੀ ਇਹ ਹੁੰਦਾ ਹਰ ਇੱਕ ਦੇ ਬੈੱਡ ਦੇ ਵਿੱਚ ਆਉਂਦੀ ਨਹੀਂ ਬਾਈ ਜੀ। ਇਹ ਆਪਣੇ ਕੋਲੇ ਸਾਈਜ਼ ਫੁੱਲ ਆ ਬਾਈ ਜੀ। ਦੇਖੋ, ਅੱਠ ਇੰਚੀ ਦੇ ਗੱਦੇ ਤੇ ਲਾਓ, ਸੱਤ ਤੇ ਲਾਓ, ਛੇ ਤੇ ਲਾਓ, ਜਿੰਨੇ ਤੇ ਮਰਜ਼ੀ ਲਾਓ। ਤੇ ਡਿਜ਼ਾਈਨ ਬਹੁਤ ਚੰਗੇ ਆ ਬਾਈ ਜੀ। ਦੇਖੋ ਜਿਹੜਾ ਕੱਪੜਾ ਬਾਈ ਜੀ, ਕੱਪੜਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਜੀ, ਪੂਰਾ ਵਧੀਆ। ਇਹਦੇ ਵਿੱਚ ਇਹ ਨਹੀਂ ਵੀ ਖਰਾਬ ਹੋ ਜੂ ਜਾਂ ਇਹ ਤੇ ਬੁਰ ਆ ਜੂ, ਆਪਣੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਨਾਲ ਦੋ ਪਿੱਲੋ ਦੇਵਾਂਗੇ ਜੀ, ਜਿਹਦੇ ਵਿੱਚ ਜਿੱਪ ਲੱਗੀ ਹੁੰਦੀ ਹੈ ਜੀ, ਬਹੁਤ ਹੀ ਵਧੀਆ ਜਿੱਪ ਲਵਾਉਣੇ ਆ ਆਪ। ਦੇਖੋ ਜੀ, ਆਹ ਲਓ ਜੀ, ਕੁਆਲਿਟੀ ਚੈੱਕ ਕਰੋ, ਕਿੰਨਾ ਵਧੀਆ ਕੱਪੜਾ ਲਵਾਇਆ, ਬਹੁਤ ਹੀ ਸੋਹਣਾ ਕੱਪੜਾ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਜਿਹਦੇ ਵਿੱਚ ਆਪਣੇ ਕੋਲ ਦਸ ਕੁ ਡਿਜ਼ਾਈਨ ਮਿਲ ਜਾਣਗੇ ਬਾਈ ਜੀ, ਜਿੰਨੇ ਮਰਜ਼ੀ ਲੈ ਲਓ ਬਾਈ ਜੀ। ਬਹੁਤ ਜ਼ਿਆਦਾ ਡਿਜ਼ਾਈਨ ਆਪਣੇ ਕੋਲੇ ਦੇਖੋ ਬਾਈ ਜੀ।
ਕਰੋ ਚੈੱਕ ਬਾਈ ਜੀ। ਇਹ ਲਾਸਟਿਕ ਵਾਲੀਆਂ ਚਾਦਰਾਂ ਜੀ, ਬਹੁਤ ਹੀ ਵਧੀਆ ਕੁਆਲਿਟੀ ਹੈ। ਇਹਦਾ ਕੱਲੀ ਕੱਲੀ ਚਾਦਰ ਦਾ ਜਿਹੜਾ ਰੇਟ ਹੈ ਬਾਈ ਜੀ, ਇਹਦਾ ਚਾਰ ਸੌ ਰੁਪਿਆ ਰੇਟ ਹੈ ਕੱਲੀ ਕੱਲੀ ਚਾਦਰ ਦਾ। ਜਿਹੜਾ ਕੋਈ ਦੁਕਾਨਦਾਰ ਮੇਰਾ ਵੀਰ ਭਰਾ ਰੀਸੇਲਰ ਹੈ, ਸੇਲ ਕਰਦਾ ਗਾਹਾਂ ਜਿਹਨੇ ਵੇਚਣੀ ਹੈ ਜਾ ਕੇ, ਉਹਨੂੰ ਬਾਈ ਜੀ ਲਾਵਾਂਗੇ ਲੈਸ ਆਪਾਂ। ਕੱਲੀ ਕੱਲੀ ਚਾਦਰ ਦਾ ਚਾਰ ਸੌ ਰੁਪਿਆ ਰੇਟ ਹੈ। ਜਿਹੜੀ ਚਾਦਰ ਦੀ ਕੁਆਲਿਟੀ ਹੈ ਬਾਈ ਜੀ, ਪੂਰੀ ਫੇਮਸ ਇੱਕ ਨੰਬਰ ਕੁਆਲਿਟੀ ਹੈ ਜੀ। ਇੱਕ ਨੰਬਰ ਕੱਪੜਾ ਲਵਾਇਆ ਹੋਇਆ ਜੀ ਆਪਾਂ। ਬਾਈ ਜੀ ਹੁਣ ਆਪਾਂ ਚੱਲਦੇ ਆਂ ਸੂਟਾਂ ਬੰਨੀ। ਜਿਹੜਾ ਬਾਈ ਜੀ ਆਹ ਸੂਟ ਆ, ਇਹ ਏਕੇ ਟੈਕਸ ਦਾ ਕੱਪੜਾ ਜੀ, ਚੈੱਕ ਕਰ ਲਓ ਸਮਾਰ ਕੇ। ਆਪਾਂ ਏਕੇ ਟੈਕਸ ਦਾ ਕੱਪੜਾ ਤੇ ਸ਼ੰਕਰ ਦਾ ਕੱਪੜਾ ਦੋਨੇ ਵੈਰਾਈਟੀਆਂ ਵਰਤਦੇ ਆ ਬਾਈ ਜੀ। ਆਹ ਜਿਹੜਾ ਕੱਪੜਾ ਬਾਈ ਜੀ ਏਕੇ ਟੈਕਸ ਦਾ ਮਾਲ ਹੈ, ਇਹ ਇਹ ਮੈਚਿੰਗ ਦਾ ਮਾਲ ਹੈ ਬਾਈ ਜੀ। ਆਹ ਚੈੱਕ ਕਰੋ ਬਾਈ ਜੀ ਸਮਾਰ ਕੇ। ਬਾਈ ਜੀ ਪੂਰੇ ਗੌਰ ਨਾਲ ਵੀਡੀਓ ਸੁਣਿਆ ਕਰੋ ਸਾਡੀ ਤੇ ਗੌਰ ਨਾਲ ਦੇਖ ਕੇ ਇਹਨੂੰ ਸ਼ੇਅਰ ਤੇ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ, ਤਾਂ ਕਿ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਲੱਗ ਸਕੇ। ਕੁਆਲਿਟੀ ਚੈੱਕ ਕਰੋ ਬਾਈ ਜੀ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਰੱਖਦੇ ਆਪਾਂ, ਉਹ ਨਹੀਂ ਵੀ ਖਰਾਬ ਹੋ ਜਾਊਗਾ। ਆਹ ਲਓ ਚੈੱਕ ਕਰੋ ਜੀ ਬਾਈ ਜੀ, ਸੈਲਫ ਪ੍ਰਿੰਟ ਹੈ, ਏਕੇ ਟੈਕਸ ਦਾ ਕੱਪੜਾ ਬਾਈ ਜੀ। ਢਾਈ ਢਾਈ ਮੀਟਰ ਦੀ ਕੱਟ ਦੇਵਾਂਗੇ, ਢਾਈ ਮੀਟਰ ਬਾਟਮ, ਢਾਈ ਮੀਟਰ ਕਮੀਜ਼, ਢਾਈ ਢਾਈ ਮੀਟਰ ਦੀ ਕੱਟ ਹੈ। ਏਕੇ ਟੈਕਸ ਦਾ ਮਾਲ ਹੈ ਜੀ, ਚੈੱਕ ਕਰ ਲਓ ਸਮਾਰ ਕੇ, ਪੂਰਾ ਵਧੀਆ ਮਾਲ ਹੈ ਜੀ, ਮੈਚਿੰਗ ਦਾ ਮਾਲ ਹੈ ਜੀ, ਮੈਚਿੰਗ ਜਿਹਨੂੰ ਆਪਾਂ ਮੈਚਿੰਗ ਕਹਿ ਦਿੰਦੇ ਹਾਂ ਜੀ। ਤੇ ਜਿਹਦੇ ਵਿੱਚ ਆਪਾਂ ਡਿਜ਼ਾਈਨ ਪੰਜ ਸੱਤ ਡਿਜ਼ਾਈਨ ਆਪਣੇ ਕੋਲ ਹੈਗੇ ਜੀ। ਦੇਖੋ ਆਹ ਟੈਬੀ ਦਾ ਡਿਜ਼ਾਈਨ ਨਵਾਂ ਆਇਆ ਜੀ, ਪਿਛਲੀ ਵਾਰ ਵੀ ਪਹਿਲਾਂ ਬਹੁਤ ਚੱਲੇ, ਹੁਣ ਆ ਗਿਆ ਇਹ ਮਾਲ। ਇਹ ਮਾਲ ਚੈੱਕ ਕਰ ਲਓ ਜੀ। ਇਹ ਆਹ ਦੇਖੋ ਜੀ, ਬਹੁਤ ਹੀ ਫੇਮਸ ਡਿਜ਼ਾਈਨ ਹੈ। ਦੇਖੋ ਜੀ, ਏਕੇ ਟੈਕਸ ਦਾ ਮਾਲ ਹੈ ਜੀ, ਚੈੱਕ ਕਰ ਲਓ। ਪੂਰੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਕੱਪੜੇ ਦੀ, ਆਪਾਂ ਗਲਤ ਕੰਮ ਨਹੀਂ ਬਾਈ ਜੀ ਕਰਦੇ, ਇੱਕ ਨੰਬਰ ਕੁਆਲਿਟੀ ਦਾ ਕੰਮ ਹੈ। ਦੇਖੋ ਚੈੱਕ ਕਰੋ ਜੀ, ਕਿੰਨਾ ਸੋਹਣਾ ਕੱਪੜਾ ਹੈ ਜੀ, ਏਕੇ ਟੈਕਸ ਦਾ ਮਾਲ ਹੈ, ਮੈਚਿੰਗ ਹੈ ਜੀ, ਢਾਈ ਮੀਟਰ ਦੀ ਕੱਟ ਹੈ ਜੀ, ਫੁੱਲ ਜ਼ਿੰਮੇਵਾਰੀ ਹੈ। ਕੋਈ ਐ ਨਹੀਂ ਹੈ ਜੀ ਵੀ ਕੱਪੜਾ ਖਰਾਬ ਹੋ ਜੂ ਬਾਈ ਜੀ। ਇਹ ਏਕੇ ਟੈਕਸ ਕੰਪਨੀ ਸਾਰੀ ਬਾਈ ਸਭ ਜਾਣਦੇ ਆ ਵੀ ਕੀ ਚੀਜ਼ ਹੈ। ਆਹ ਚੈੱਕ ਕਰੋ ਬਾਈ ਜੀ, ਇਹ ਦੇਖੋ ਬਾਈ ਜੀ, ਚੈੱਕ ਕਰੋ ਕੁਆਲਿਟੀ, ਕਿੰਨੀ ਸੋਹਣੀ ਕੁਆਲਿਟੀ ਹੈ। ਡਿਜ਼ਾਈਨ ਇਹਦੇ ਵਿੱਚ ਬਾਈ ਜੀ ਪੰਜ ਸੱਤ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਆਪਣੇ ਕੋਲੋਂ, ਜਿੰਨਾ ਮਰਜ਼ੀ ਮਾਲ ਲੈ ਲਓ ਬਾਈ ਜੀ, ਸੂਟ ਦੋ ਸੂਟ ਪੰਜ ਦਸ ਵੀਹ ਸੌ ਜਿੰਨਾ ਮਰਜ਼ੀ ਸੂਟ ਲੈ ਲਓ ਬਾਈ ਜੀ, ਉਨੇ ਮਿਲ ਜੂਗਾ। ਆਪਾਂ ਬਾਈ ਜੀ ਇੱਥੇ ਮਾਲ ਤਾਂ ਨਹੀਂ ਰੱਖਦੇ, ਧਰਨ ਨੂੰ ਥਾਂ ਨਹੀਂ ਹੁੰਦਾ, ਕਿਉਂਕਿ ਆਪਾਂ ਪੰਜ ਚਾਰ ਆਈਟਮਾਂ ਰੱਖਣੀਆਂ ਹੁੰਦੀਆਂ ਇੱਥੇ, ਤਾਂ ਇਸ ਕਰਕੇ ਆਪਾਂ ਉਹ ਕਰਨਾ ਪੈਂਦਾ। ਦੇਖੋ ਬਾਈ ਜੀ ਡਿਜ਼ਾਈਨ ਚੈੱਕ ਕਰੋ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਇੱਕ ਨੰਬਰ ਜਮਾ ਟੌਪ ਤੇ ਬਾਈ ਜੀ। ਇਹਦਾ ਰੇਟ ਜਿਹੜਾ ਪੰਜ ਸੂਟ ਲੈ ਲੂ ਬਾਈ ਜੀ, ਚਾਰ ਸੌ ਰੁਪਿਆ ਰੇਟ ਹੈ ਕੁੱਲ। ਏਕੇ ਟੈਕਸ ਦਾ ਮਾਲ ਹੈ ਜੀ, ਮੈਚਿੰਗ ਦਾ ਮਾਲ ਹੈ, ਪੂਰਾ ਟੌਪ ਦਾ ਕੱਪੜਾ ਹੈ। ਜਿਹੜਾ ਕੋਈ ਪੰਜ ਸੂਟ ਇਕੱਠੇ ਲੈ ਲੂਗਾ, ਚਾਰ ਸੌ ਰੁਪਿਆ ਰੇਟ ਹੈ ਬਾਈ ਜੀ, ਇਕੱਲੇ ਇਕੱਲੇ ਦਾ ਰੇਟ ਨਹੀਂ, ਇਕੱਠੇ ਪੰਜ ਸੂਟਾਂ ਦਾ ਰੇਟ ਹੈ ਜੀ। ਲੈ ਭਾਵੇਂ ਇਕੱਲੇ ਇਕੱਲਾ ਜਿਹੜਾ ਮਰਜ਼ੀ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਸੂਟ ਪਰ ਪੰਜ ਲੈਣੇ ਪੈਣਗੇ ਜੀ। ਪੰਜ ਸੂਟਾਂ ਦੇ ਚਾਰ ਸੌ ਰੁਪਿਆ ਰੇਟ ਹੈ ਜੀ ਕੁੱਲ। ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ, ਫੁੱਲ ਜ਼ਿੰਮੇਵਾਰੀ ਹੈ ਰੇਟ ਦੀ। ਇਹ ਏਕੇ ਟੈਕਸ ਦਾ ਮਾਲ ਸੀ ਜੀ। ਆਜੋ ਬਾਈ ਜੀ, ਹੁਣ ਆਪਾਂ ਤੁਹਾਨੂੰ ਮਾਲ ਦਿਖਾਉਣੇ ਆ ਆਡੀ।
ਇਹ ਸ਼ੰਕਰ ਦਾ ਮਾਲ ਹੈ ਜੀ, ਚੈੱਕ ਕਰ ਲਓ ਬਾਈ ਜੀ, ਚੈੱਕ ਕਰੋ ਸ਼ੰਕਰ ਦਾ ਬ੍ਰਾਂਡ ਬਾਈ ਜੀ, ਇੱਕ ਨੰਬਰ ਬ੍ਰਾਂਡ ਰੱਖਦੇ ਆ ਆਪਾਂ, ਇੱਕ ਨੰਬਰ ਸਿਉਣੇ ਵਰਗਾ ਮਾਲ ਵੇਚਦੇ ਆ ਜੀ, ਚੈੱਕ ਕਰ ਲਓ। ਆਹ ਦੇਖੋ ਬਾਈ ਜੀ, ਇਹ ਆਡੀ ਹੈ ਜੀ, ਸ਼ੰਕਰ ਦਾ ਮਾਲ ਹੈ ਬਾਈ ਜੀ, ਘਿਓ ਵਰਗਾ ਕੱਪੜਾ ਜਮਾ ਇੱਕ ਨੰਬਰ ਸਟੈਂਡਰਡ ਦਾ ਮਾਲ ਹੈ ਜੀ। ਉਹ ਕੱਪੜਾ ਹੀ ਨਹੀਂ ਹੈਗਾ ਵੀ ਜਿਹੜਾ ਹੰਡੇ ਨਾ ਬਾਈ ਜੀ। ਸ਼ੰਕਰ ਦਾ ਮਾਲ ਹੈ ਜੀ, ਇੱਕ ਨੰਬਰ ਕੁਆਲਿਟੀ ਦਾ। ਸਾਰੇ ਇਹਨੂੰ ਬਾਈ ਜੀ ਜਿਹਨੂੰ ਪਰਖ ਹੈ ਬਾਈ ਜੀ, ਉਹਨੂੰ ਉਹਨੂੰ ਪਰਖ ਹੈ, ਉਹਨੂੰ ਸਭ ਪਤਾ ਹੈ ਜੀ ਇਸ ਗੱਲ ਤੇ ਵੀ ਕੀ ਚੀਜ਼ ਹੈ ਜੀ। ਇਹ ਇੱਕ ਨੰਬਰ ਤੇ ਕੁਆਲਿਟੀ ਹੈ ਜੀ, ਇਹ ਸ਼ੰਕਰ ਦਾ ਮਾਲ ਹੈ ਜੀ ਪਿਓਰ। ਦੇਖੋ ਬਾਈ, ਗੌਰ ਨਾਲ ਚੈੱਕ ਕਰਿਆ ਕਰੋ ਬਾਈ ਜੀ, ਮਾਲ ਦੇਖਿਆ ਕਰੋ, ਕੰਪਨੀ ਦੇਖਿਆ ਕਰੋ ਤੇ ਮਾਲ ਦੀ ਕੁਆਲਿਟੀ ਚੈੱਕ ਕਰਿਆ ਕਰੋ। ਇਹ ਆ ਚਲੋ ਜੀ, ਆ ਲਓ ਜੀ, ਇੱਕ ਨੰਬਰ ਕੁਆਲਿਟੀ ਦਾ ਮਾਲ ਹੈ ਜੀ, ਪਿਓਰ ਟੌਪ ਤੇ ਮਾਲ ਹੈ ਜਮਾਂ। ਇਹ ਆ ਚੈੱਕ ਕਰੋ ਜੀ, ਡਿਜ਼ਾਈਨ ਆਪਣੇ ਕੋਲੇ ਘੱਟੋ ਘੱਟ ਬਾਈ ਜੀ ਇਹਦੇ ਵਿੱਚ ਆਪਣੇ ਕੋਲ ਸੌ ਡਿਜ਼ਾਈਨ ਤਿਆਰ ਪਿਆ ਜੀ ਇਸ ਵਕਤ। ਆ ਦੇਖੋ, ਮੈਂ ਆਹ ਦੇਖੋ, ਕੈਮਰਾ ਲਾ ਲਓ ਬਾਈ ਜੀ। ਆ ਦੇਖੋ ਅਲਮਾਰੀਆਂ ਦੇ ਵਿੱਚ ਦੇਖੋ ਜੀ, ਘੱਟੋ ਘੱਟ ਆਪਣੇ ਕੋਲੇ ਸੌ ਡਿਜ਼ਾਈਨ ਤਿਆਰ ਪਿਆ ਜੀ ਏਕੇ ਦਾ, ਏਕੇ ਟੈਕਸ ਦਾ ਤੇ ਸ਼ੰਕਰ ਦਾ। ਬਾਈ ਜੀ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ, ਇਹਦੇ ਵਿੱਚ ਆਪਣੇ ਕੋਲੇ ਏਕੇ ਟੈਕਸ ਵੀ ਮਾਲ ਹੈਗਾ, ਸ਼ੰਕਰ 'ਚ ਵੀ ਮਾਲ ਹੈਗਾ, ਆਡੀ ਦਾ ਮਾਲ ਦੋਨੇ ਪ੍ਰਕਾਰ ਦਾ ਬਾਈ ਜੀ, ਸ਼ੰਕਰ ਤੇ ਏਕੇ ਟੈਕਸ। ਆਪਾਂ ਇੰਨੀ ਕੁ ਜ਼ਿੰਮੇਵਾਰੀ ਲੈ ਲੈਂਦੇ ਬਾਈ, ਜੇ ਕਿਸੇ ਦੁਕਾਨਦਾਰ ਨੇ ਲਿਜਾਣਾ, ਇੱਕ ਲੀਰ ਵੀ ਨਹੀਂ ਬਚਦੀ ਬਾਈ ਜੀ। ਚੈਲੰਜ ਕਰਦੇ ਆ ਇਸ ਗੱਲ ਦਾ, ਜਿਹਦੇ ਜਿੰਨਾ ਮਰਜ਼ੀ ਮਾਲ ਚੱਕ ਕੇ ਲੈ ਜਾਓ, ਜੇ ਇੱਕ ਲੀਰ ਬਚ ਗਈ ਫਿਰ ਵੀ ਜ਼ਿੰਮੇਵਾਰ ਬੈਠੇ ਆ ਬਾਈ ਜੀ ਆਪਾਂ। ਐਡਾ ਸਿਰੇ ਦਾ ਮਾਲ ਆ ਬਾਈ ਜੀ, ਜਿਹਨੇ ਕਿਰਾਂ ਦੇਖ ਲਿਆ ਮਾਲ, ਉਹ ਮਾਲ ਛੱਡਦਾ ਨਹੀਂ ਬਾਈ ਜੀ। ਤੇ ਤੁਸੀਂ ਬਾਈ ਜੀ ਆਮ ਵੀਡੀਓ ਤੁਸੀਂ ਚੈੱਕ ਕਰਦੇ ਹੋਵੋਗੇ ਬਾਈ ਜੀ, ਸ਼ੰਕਰ ਤੇ ਏਕੇ ਟੈਕਸ ਦਾ ਮਾਲ ਕੋਈ ਮਾਈ ਦਾ ਲਾਲ ਹੀ ਵੀਡੀਓ 'ਚ ਦਿਖਾਉਂਦਾ ਬਾਈ ਜੀ, ਨਹੀਂ ਤਾਂ ਸਭ ਦੂਜਾ ਮਾਲ ਹੀ ਚੱਲਦਾ ਬਾਈ ਜੀ, ਦੇਸੀ ਮਾਲ ਵੇਚਦੇ ਆ ਸਭ। ਪਰ ਆਪਣੇ ਕੋਲੇ ਸ਼ੰਕਰ ਤੇ ਏਕੇ ਟੈਕਸ ਦਾ ਮਾਲ ਹੈ ਜੀ, ਚੈੱਕ ਕਰ ਲਓ ਸਮਾਰ ਕੇ ਸਾਰਾ। ਆਹ ਮਾਲ ਸਾਰਾ ਸ਼ੰਕਰ ਦਾ, ਏਕੇ ਟੈਕਸ ਦਾ ਮਾਲ ਹੈ ਜੀ, ਚੈੱਕ ਕਰ ਲਓ ਸਮਾਰ ਕੇ। ਜਿੰਨਾ ਮਰਜ਼ੀ ਮਾਲ ਲੈ ਲਓ ਬਾਈ ਜੀ, ਇੱਕ ਲੀਰ ਨਹੀਂ ਬਾਈ ਜੀ, ਲੀਰ ਬਾਈ ਜੀ ਇੱਕ ਜ਼ਿੰਮੇਵਾਰੀ ਹੈ ਕੱਪੜੇ ਦੀ, ਇੰਨੀ ਜ਼ਿੰਮੇਵਾਰੀ ਹੈ ਬਾਈ ਜੀ ਕਿੰਨੀ ਤੁਸੀਂ ਕਹਿ ਦੋ। ਦੇਖੋ ਡਿਜ਼ਾਈਨ ਚੈੱਕ ਕਰੋ ਬਾਈ ਜੀ ਕੱਲਾ ਕੱਲਾ। ਆਹ ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋਗੇ ਬਾਈ ਜੀ, ਡਿਜ਼ਾਈਨ ਦੇਖ ਕੇ ਰੂਹ ਖੁਸ਼ ਹੁੰਦੀ ਹੈ ਬਾਈ ਜੀ। ਦੇਖੋ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਦੇਖੋ ਆਹ ਦੇਖੋ ਡਿਜ਼ਾਈਨ ਚੈੱਕ ਕਰੋ ਬਾਈ ਜੀ। ਆਪਣੇ ਕੋਲ ਸੌ ਡਿਜ਼ਾਈਨ ਤੋਂ ਉੱਤੇ ਡਿਜ਼ਾਈਨ ਪਿਆ ਬਾਈ ਜੀ, ਸੌ ਡਿਜ਼ਾਈਨ ਤੋਂ ਉੱਤੇ ਡਿਜ਼ਾਈਨ ਪਿਆ ਇਹਦੇ ਵਿੱਚ ਆਪਣੇ ਕੋਲੇ। ਹੋਲਸੇਲ ਦਾ ਕੰਮ ਆ ਬਾਈ ਜੀ ਆਪਣਾ, ਜਿੰਨੀ ਲੋੜ ਆ ਮਾਲ ਓਨਾ ਲੈ ਲਓ ਬਾਈ ਜੀ। ਜੇ ਵੱਧ ਵੱਡੀ ਕੁਆਂਟੀਟੀ 'ਚ ਮਾਲ ਲੈ ਲਓਗੇ, ਹੋਰ ਪੰਜੀ ਦੁੱਕੀ ਰੁਪਿਆ ਦੋ ਰੁਪਈਏ ਲੈਸ ਲੱਗੂ ਬਾਈ ਜੀ, ਜ਼ਿੰਮੇਵਾਰੀ ਆ ਰੇਟ ਦੀ।
ਜਿਹੜਾ ਬਾਈ ਇਹ ਆਡੀ ਦਾ ਰੇਟ ਹੈ ਬਾਈ ਜੀ, ਚਾਰ ਸੌ ਤੀਹ ਰੁਪਏ ਦਾ ਰੇਟ ਹੈ ਬਾਈ ਜੀ। ਦਸ ਸੂਟਾਂ ਦੇ ਰੇਟ ਹੈ ਬਾਈ ਜੀ। ਇਕੱਠੇ ਦਾ ਕੋਈ ਦਸ ਸੂਟ ਚੱਕ ਲੂਗਾ, ਉਹਨੂੰ ਚਾਰ ਸੌ ਤੀਹ ਰੁਪਏ ਲਾਵਾਂਗੇ ਬਾਈ ਜੀ। ਚੈਲੰਜ ਹੈ ਸ਼ੰਕਰ ਮਾਲ ਦਾ, ਆਡੀ ਏਕੇ ਟੈਕਸ ਦਾ। ਆਡੀ ਜੇ ਕੋਈ ਦੇ ਜੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਇਸ ਗੱਲ ਦੀ। ਚਾਰ ਸੌ ਤੀਹ ਰੁਪਏ ਦਸ ਸੂਟਾਂ ਦੇ ਇਕੱਠੇ ਇਕੱਠੇ ਦਸ ਸੂਟ ਚੱਕਣੇ ਆ ਬਾਈ ਜੀ। ਭਾਵੇਂ ਇੱਕ ਇਹ ਚੋਂ ਲੈ ਲਓ, ਇਹ ਚੋਂ ਲੈ ਲਓ, ਇਹ ਚੋਂ ਲੈ ਲਓ। ਕੋਈ ਇੱਕ ਆਮ ਦੁਕਾਨਦਾਰ ਬਾਈ ਜੀ, ਤੁਸੀਂ ਸੈੱਟ ਦਿੰਦੇ ਆ, ਬੰਨਿਆ ਹੋਇਆ ਸੈੱਟ ਦਿੰਦੇ ਆ। ਤੁਸੀਂ ਆਮ ਜਦੋਂ ਹੋਲਸੇਲ ਤੇ ਕੱਪੜਾ ਲੈਂਦੇ ਹੋ ਨਾ ਬਾਈ ਜੀ, ਉਹ ਸੈੱਟ ਦਿੰਦੇ ਆ ਬਾਈ ਜੀ ਚਾਰ, ਐ ਚਾਰ ਸੈੱਟ ਦਿੰਦੇ ਆ ਇੱਕੋ ਜੇ ਐ। ਪਰ ਆਪਾਂ ਬਾਈ ਜੀ ਦਸ ਸੂਟ ਦੇਵਾਂਗੇ, ਦਸ ਸੂਟ ਅੱਡੋ ਅੱਡੀ ਕਟਵਾ ਲਓ ਭਾਵੇਂ, ਸੂਟ ਦਸ ਤੇ ਹੈ। ਦਸ ਸੂਟਾਂ ਦੇ ਬਾਈ ਚਾਰ ਸੌ ਤੀਹ ਰੁਪਏ ਦਾ ਰੇਟ ਹੈ ਜੀ ਆਡੀ ਦਾ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਕੱਲੇ ਕੱਲੇ ਦਾ ਰੇਟ ਨਹੀਂ ਬਾਈ ਜੀ ਹੈਗਾ, ਬਹਿਸ ਨਾ ਕਰਿਓ। ਕੱਲੇ ਕੱਲੇ ਦਾ ਰੇਟ ਇਹ ਨਹੀਂ ਮਿਲਦਾ ਜੀ। ਇਹ ਇਕੱਠੇ ਦਸ ਸੂਟਾਂ ਦਾ ਰੇਟ ਹੈ ਚਾਰ ਸੌ ਤੀਹ ਰੁਪਏ। ਆਓ ਬਾਈ ਜੀ, ਤੁਹਾਨੂੰ ਹੁਣ ਦਿਖਾਉਂਦੇ ਆਪਾਂ ਪੈਰਿਸ ਬੂਟੀ। ਆਹ ਦੇਖੋ ਡਿਜ਼ਾਈਨ ਦੇਖੋ ਬਾਈ ਜੀ, ਰੂਹ ਖੁਸ਼ ਹੁੰਦੀ ਆ ਬਾਈ ਜੀ ਸ਼ੰਕਰ ਦਾ ਮਾਲ ਦੇਖ ਕੇ। ਚੈੱਕ ਕਰੋ, ਦੇਖੋ ਬਾਈ ਜੀ, ਇਹੋ ਜਿਹੇ ਡਿਜ਼ਾਈਨ ਪਿਆ ਬਾਈ ਜੀ, ਮੱਲੋ ਮੱਲੀ ਮਾਲ ਵਿਕਦਾ ਬਾਈ ਜੀ। ਦੇਖੋ ਡਿਜ਼ਾਈਨ ਚੈੱਕ ਕਰੋ ਕਿੰਨੇ ਪਏ ਆਪਣੇ ਕੋਲ ਡਿਜ਼ਾਈਨ ਬਾਈ ਜੀ। ਆਹ ਆ ਗਈ ਪੈਰਿਸ ਬੂਟੀ ਏਕੇ ਟੈਕਸ ਦੀ, ਜਿਹੜਾ ਤੁਹਾਨੂੰ ਰੇਟ ਦੇਵਾਂਗੇ ਬਾਈ ਜੀ, ਧਮਾਕਾ ਦੇਵਾਂਗੇ ਰੇਟ ਦਾ, ਫੁੱਲ ਜ਼ਿੰਮੇਵਾਰੀ ਹੋਊ ਰੇਟ ਦੀ। ਜਿੰਨਾ ਮਰਜ਼ੀ ਮਾਲ ਚੱਕ ਲਿਓ ਬਾਈ ਜੀ, ਤੁਹਾਡੇ ਕੋਲੇ ਮਾਲ ਨਹੀਂ ਬਚਦਾ, ਜਿੰਨਾ ਚੱਕ ਲਓਗੇ ਫਾਇਦਾ ਹੈ। ਆਹ ਦੇਖੋ ਬਾਈ ਜੀ, ਏਕੇ ਟੈਕਸ ਦੀ ਪੈਰਿਸ ਬੂਟੀ ਬਾਈ ਜੀ, ਚੈੱਕ ਕਰ ਲਓ, ਸਮਾਰ ਕੇ ਚੈੱਕ ਕਰ ਲਓ। ਏਕੇ ਟੈਕਸ ਦੀ ਪੈਰਿਸ ਬੂਟੀ, ਜਿੱਥੇ ਮਰਜ਼ੀ ਟਰਾਈ ਮਾਰ ਲਿਓ ਬਾਈ ਜੀ, ਫੁੱਲ ਜ਼ਿੰਮੇਵਾਰੀ ਹੋਊ ਟਰਾਈ ਦੀ। ਕੱਪੜੇ ਦੀ ਕੱਪੜਾ ਬਾਈ ਜੀ ਕੰਚ ਵਰਗਾ ਮਾਲ ਹੈ ਜਮਾ, ਐ ਨਹੀਂ ਹੈ ਕੋਈ ਲਾਂਭਾ ਆਜੂ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਜਿਵੇਂ ਮਰਜ਼ੀ ਬੇਸੰਸ ਹੋ ਕੇ ਵੇਚਿਓ ਬਾਈ ਜੀ, ਉਹ ਕੰਮ ਨਹੀਂ ਹੈਗਾ ਵੀ ਗੰਦਾ ਮਾਲ ਲਿਆ ਕੇ ਵੇਚਣਾ ਹੁੰਦਾ ਹੈ। ਇੰਨਾ ਵਿਕਦਾ ਹੈ ਬਾਈ ਜੀ ਇਹ, ਇਹਨੂੰ ਇੰਨੀ ਰਿਪੀਟ ਹੈ ਇਹ ਮਾਲ ਦੀ, ਪੂਰੇ ਨਹੀਂ ਆਉਂਦਾ ਬਾਈ ਜੀ, ਇੰਨਾ ਡਿਜ਼ਾਈਨ ਚੱਲ ਰਿਹਾ, ਇੰਨਾ ਫੇਮਸ ਡਿਜ਼ਾਈਨ ਹੈ ਬਾਈ ਜੀ। ਏਕੇ ਟੈਕਸ ਦੀ ਪੈਰਿਸ ਬੂਟੀ ਯਾਦ ਰੱਖੋ ਬਾਈ ਜੀ, ਏਕੇ ਟੈਕਸ ਦੀ ਪੈਰਿਸ ਬੂਟੀ ਦੇਖੋ ਕਮਾਲ। ਜਿਹੜਾ ਰੇਟ ਬਾਈ ਜੀ ਆਪਾਂ ਦੇ ਦਿਆਂਗੇ, ਚੈਲੰਜ ਹੈ ਇਸ ਗੱਲ ਤੇ, ਰੇਟ ਦੀ ਫੁੱਲ ਜ਼ਿੰਮੇਵਾਰੀ ਆ ਰੇਟ ਦੀ। ਜੇ ਕੋਈ ਰੇਟ ਇਹ ਦੇ ਜੇ ਤਾਂ ਆਪਾਂ ਬੈਠੇ ਆ ਬਾਈ ਜੀ। ਚੈੱਕ ਕਰੋ, ਏਕੇ ਟੈਕਸ ਦੀ ਪੈਰਿਸ ਬੂਟੀ ਬਾਈ ਜੀ, ਫੁੱਲ ਜ਼ਿੰਮੇਵਾਰੀ ਆ ਬਾਈ ਰੇਟ ਦੀ। ਇੱਕ ਬਾਈ ਜੀ ਹੋਰ ਆਪਾਂ ਦੱਸ ਦਈਏ ਵੀਰ ਭਰਾਵਾਂ ਨੂੰ, ਦੇਖੋ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਡਿਜ਼ਾਈਨ ਦੇਖੋ, ਚੈੱਕ ਕਰੋ। ਦੇਖੋ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਦੇਖੋ, ਕਰੋ ਚੈੱਕ। ਇੱਕ ਬਾਈ ਜੀ ਆਪਾਂ ਦੁਕਾਨਦਾਰਾਂ ਨੂੰ ਇਹ ਬੇਨਤੀ ਕਰਦੇ ਆ ਬਾਈ ਜੀ, ਰੇਟ ਵਾਧਾ ਘਟਦਾ ਰਹਿੰਦਾ ਹੈ। ਸਾਡੇ ਨਾਲ ਫਿਰ ਆ ਕੇ ਗੱਲ ਇਹ ਗੱਲ ਕਹਿੰਦਾ ਤੁਸੀਂ ਫਲਾਣੇ ਵੇਲੇ ਤਾਂ ਆਹ ਰੇਟ ਦਿੱਤਾ, ਹੁਣ ਬਾਈ ਜੀ ਇਹ ਰੇਟ ਹੋ ਗਿਆ। ਕਿਉਂਕਿ ਆਪਾਂ ਇਹ ਦੱਸ ਦਈਏ ਵੀ ਪੈਰਿਸ ਬੂਟੀ ਦਾ ਤੇ ਆਡੀ ਦਾ ਬਾਈ ਜੀ ਰੇਟ ਬਹੁਤ ਜ਼ਿਆਦਾ ਤੇਜ਼ ਹੋਊ, ਹੋਰ ਵੀ ਤੇਜ਼ ਹੋਊ, ਆਪਾਂ ਇਸ ਗੱਲ ਦੀ ਪੂਰੀ ਜ਼ਿੰਮੇਵਾਰੀ ਲੈਂਦੇ ਆ। ਜਿਹੜੀ ਅੱਜ ਆਪਾਂ ਜੀ ਚਾਰ ਸੌ ਤੀਹ ਰੁਪਏ ਆਡੀ ਦੇ ਰਹੇ ਹਾਂ ਬਾਈ ਜੀ, ਇਹ ਰੇਟ ਨਹੀਂ ਰਹਿੰਦਾ, ਫੁੱਲ ਜ਼ਿੰਮੇਵਾਰੀ ਹੈ ਜੀ, ਇਹ ਰੇਟ ਨਹੀਂ ਰਹਿੰਦਾ, ਰੇਟ ਤੋਂ ਤੇਜ਼ ਹੋਊਗਾ। ਪਰ ਆਪਾਂ ਅੱਜ ਦੀ ਵੀਡੀਓ ਡੇਟ ਪਾਵਾਂਗੇ ਵੀਡੀਓ ਦੇ ਵਿੱਚ, ਅੱਜ ਆਪਾਂ ਚਾਰ ਸੌ ਤੀਹ ਰੁਪਏ ਲਾ ਰਹੇ ਹਾਂ ਜੀ, ਜਿਹੜਾ ਦਸ ਸੂਟ ਇਕੱਠੇ ਲੈਂਦਾ ਜੀ। ਜਿਹੜੀ ਆਪਾਂ ਪੈਰਿਸ ਬੂਟੀ ਦੇ ਰੇਟ ਲਾਉਂਦੇ ਆ ਬਾਈ ਜੀ, ਪੈਰਿਸ ਬੂਟੀ ਦਾ ਏਕੇ ਟੈਕਸ ਦੀ ਪੈਰਿਸ ਬੂਟੀ, ਇਹ ਦੋ ਸੌ ਪਚਾਨਵੇਂ ਰੁਪਏ ਰੇਟ ਲਾਵਾਂਗੇ ਬਾਈ ਜੀ, ਦਸ ਸੂਟ ਇਕੱਠੇ ਲੈਣੇ ਪੈਣਗੇ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਇਹਦੀ ਵੀ ਰੇਟ ਦੀ ਫੁੱਲ ਜ਼ਿੰਮੇਵਾਰੀ ਹੈ। ਦੋ ਸੌ ਪਚਾਨਵੇਂ ਰੁਪਏ ਰੇਟ ਹੈ ਜੀ, ਦਸ ਸੂਟ ਇਕੱਠੇ ਲੈਣੇ ਪੈਣਗੇ ਜੀ, ਦਸ ਸੂਟ ਇਕੱਠੇ ਦੋ ਸੌ ਪਚਾਨਵੇਂ ਰੁਪਏ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਸੌ ਸੂਟ ਲਓ, ਦੋ ਸੌ ਲਓ, ਭਲਾ ਪੰਜ ਸੌ ਸੂਟ ਲਓ। ਬਾਈ ਜੀ ਬੇਨਤੀ ਇਹੀ ਹੈ ਜੀ, ਇੱਕ ਤਾਂ ਵੀਡੀਓ ਥੋੜੀ ਲੇਟ ਹੋ ਗਈ ਸਾਥੋਂ ਜੀ, ਮਾਫੀ ਚਾਹੁੰਦੇ ਆ। ਤੇ ਮਾਲ ਆਪਣੇ ਕੋਲੇ ਗੁਰੂ ਦੀ ਕਿਰਪਾ ਨਾਲ ਬਾਈ ਜੀ ਇੰਨਾ ਆਉਂਦਾ ਆਪਣੇ ਕੋਲੇ, ਇੰਨਾ ਵਿਕਦਾ ਬਾਈ ਜੀ, ਬਹੁਤ ਜ਼ਿਆਦਾ ਮਤਲਬ ਹੰਗਾਰਾ ਮਿਲਦਾ ਬਾਈ ਜੀ, ਕਿਉਂਕਿ ਆਪਾਂ ਜਿਹੜਾ ਮਾਲ ਵੇਚਦੇ ਆ ਬਾਈ ਜੀ ਵਧੀਆ ਮਾਲ ਵੇਚਦੇ ਆ, ਇੱਕ ਨੰਬਰ ਕੁਆਲਿਟੀ ਦਾ ਮਾਲ ਵੇਚਦੇ ਆ ਬਾਈ ਜੀ। ਜਿਹੜਾ ਬੰਦਾ ਲੈ ਜਾਂਦਾ ਉਹਦਾ ਰੂਹ ਖੁਸ਼ ਹੋ ਜਾਂਦੇ ਨਾਲ ਦੀ ਨਾਲ ਵੀ ਹਾਂ ਮਾਲ ਹੈਗਾ ਬਾਈ ਜੀ। ਤੇ ਜਿਹੜਾ ਕੋਰੀਅਰ ਦੀ ਸੇਵਾ ਬਾਈ ਆਪਣੀ ਹਾਜ਼ਰ ਹੈਗੀ, ਉਹ ਕੋਈ ਜਿਹੜਾ ਜਿਹੜੇ ਹਿਸਾਬ ਨਾਲ ਕੋਈ ਵਾਲਾ ਪਾਉਂਦਾ ਉਸ ਹਿਸਾਬ ਨਾਲ ਕਰ ਲੂ। ਆਪਣਾ ਨੰਬਰ ਕੋਰੀਅਰ ਦਾ ਚੱਲ ਰਿਹਾ ਜੀ ਸਕਰੀਨ ਤੇ, ਸਾਡੇ ਨਾਲ ਫੋਨ ਤੇ ਕਨੈਕਟ ਕਰ ਲਿਓ। ਜਿਹੜਾ ਕਿਸੇ ਨੇ ਕੋਈ ਊਂ ਵੀ ਪਤਾ ਲੈਣਾ ਬਾਈ ਜੀ, ਪਤਾ ਸਤਾ ਕਰਨਾ ਹੁੰਦਾ, ਫੋਨ ਆਪਣਾ ਚੱਲਦਾ ਜੀ, ਜਦੋਂ ਮਾਰੀ ਮਰਜ਼ੀ ਫੋਨ ਮਾਰੋ, ਹਾਜ਼ਰ ਹੈ ਜੀ। ਤੇ ਸ਼ੇਅਰ ਸਬਸਕ੍ਰਾਈਬ ਬਾਈ ਜਰੂਰ ਕਰਿਆ ਕਰੋ, ਬੇਨਤੀ ਹੈ ਤੁਹਾਡੀ ਸਾਡੀ ਤੁਹਾਡੇ ਮੂਹਰੇ ਵੀ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਸਾਡਾ ਵੀ ਹੌਸਲਾ ਵਧੇ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਰੱਖਦੇ ਆ ਆਪਣਾ, ਕੋਈ ਬਾਈ ਜੀ ਝੂਠ ਨਹੀਂ ਮਾਰਦੇ, ਜਿਹੜੀ ਗੱਲ ਕਰ ਲਈ ਬਾਈ ਜੀ ਪੂਰੀ ਉਤਰਾਂਗੇ। ਇਹ ਨਹੀਂ ਹੈ ਵੀ ਫੋਨ ਤੇ ਕੁਝ ਹੋਰ ਦਾ, ਵੀਡੀਓ ਤੇ ਕੁਝ ਗੱਲ ਹੋਰ ਦੱਸਤੀ, ਜਦੋਂ ਕੋਈ ਬੰਦਾ ਇੱਥੇ ਆਉਂਦਾ ਉਹਦੇ ਨਾਲ ਕੁਝ ਹੋਰ ਗੱਲ ਕਰ ਲਈ ਬਾਈ ਜੀ, ਇਹ ਬਿਲਕੁਲ ਨਹੀਂ ਕਰਦੇ ਆਪਾਂ ਇਹ ਕੰਮ। ਜਿਹੜਾ ਕੰਮ ਕਹਿਤਾ ਉਹੀ ਕੰਮ ਹੋਊਗਾ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਰੱਖਦੇ ਆ ਬਾਈ ਜੀ, ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਆ ਕੇ ਦਿਓ ਬਾਈ ਜੀ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana ਇਹ, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਜੀ। ਜੇ ਕੋਈ ਗਲਤੀ ਫਲਤੀ ਹੋ ਗਈ ਤਾਂ ਵੀ ਜੀ ਮਾਫੀ ਚਾਹੁੰਦੇ ਆ ਇਸ ਗੱਲ ਤੇ। ਹੁਣ ਅਗਾਹਾਂ ਤੋਂ ਵੀਡੀਓ ਛੇਤੀ ਲੈ ਕੇ ਆਇਆ ਕਰਾਂਗੇ, ਕਿਉਂਕਿ ਸਾਨੂੰ ਵੀ ਥੋੜੀ ਜਿਹੀ ਖਿੱਚ ਹੁੰਦੀ ਹੈ ਜੀ ਕੰਮ ਦੀ, ਤਾਂ ਨਹੀਂ ਪੈਂਦੀ। ਮਾਫੀ ਚਾਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।